Hello friend, ਸਤਿ ਸ਼੍ਰੀ ਅਕਾਲ। ਆਪ ਦੇ ਸਵਾਗਤ ਸਰਬਜੀਤ vlog ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਇਹ ਨੈਕਸਟ ਡੇ ਹੈ ਤੇ ਸਵੇਰ ਦਾ ਕੰਮ ਵਗੈਰਾ ਸਾਰੇ ਹੋ ਗਏ ਸੀ। ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਮੈਂ ਨਹਾ ਕੇ ਬੈਠੀ ਸੀ ਇੱਥੇ, ਬੈੱਡ ਡਾਇਆ ਵਿਹੜੇ 'ਚ ਤੇ ਧੁੱਪ ਦੇਖੋ ਉੱਥੇ ਚਲ ਗਈ, ਦਿਖਾਉਂਦੀ ਹਾਂ ਉੱਪਰ ਧੁੱਪ ਹੈਗੀ ਆ, ਇੱਥੇ ਆ ਧੁੱਪ ਥੋੜ੍ਹੀ ਜਿਹੀ, ਇੱਥੇ ਬੈੱਡ 'ਤੇ ਆ ਰਹੀ ਸੀ ਪਰ ਹੁਣ ਛਾਂ ਹੋ ਗਈ ਹੈ। ਤੇ ਸਾਰੇ ਧੋਤੇ ਪਾਏ ਹੋਏ ਕੱਪੜੇ ਸਾਰੇ ਇਹ ਵੀ ਸੁੱਕ ਗਏ ਹੁਣ। ਤੇ ਇੱਧਰ ਚਾਦਰਾਂ ਵਗੈਰਾ ਧੋਤੀਆਂ ਸੀ ਗਰਮ, ਤੇ ਇਹਨਾਂ ਨੂੰ ਹੁਣ ਮੈਂ ਲਾਵਾਂਗੀ। ਤੇ ਮੈਂ ਇਸ਼ਨਾਨ ਕਰਕੇ ਬਾਥਰੂਮ ਵਗੈਰਾ ਧੋ ਕੇ ਤੇ ਫਿਰ ਮੈਂ ਲੇਟ ਹੋ ਗਈ ਬਹੁਤ, ਤੇ ਇੱਥੇ ਬੈਠੀ ਸੀ ਤੇ ਧੁੱਪ ਹੁਣ ਚਲੇ ਗਈ ਹੈ। ਤਾਂ ਚਲੋ ਮਿਲਦੇ ਆ ਫਿਰ ਤੁਹਾਨੂੰ, ਅੱਗੇ ਦਾ ਕੰਮ ਦਿਖਾਵਾਂਗੇ, ਰੂਟੀਨ ਜੋ ਵੀ। ਅੱਜ ਅੱਜ ਸਵੇਰ ਦਾ ਕੰਮ ਬਹੁਤ ਸੀਗਾ ਲੇਕਿਨ ਦਿਖਾਇਆ ਨਹੀਂ ਕੁਛ ਨਹੀਂ, ਅੱਜ ਮੈਂ ਨਾ vlog ਹੀ ਨਹੀਂ ਬਣਾਇਆ। ਤੇ ਕੱਪੜੇ ਹੋ ਦੇਖਦੀ ਹੁਣ ਮੈਂ ਤਾਂ ਕੱਪੜੇ ਗਿੱਲੇ ਆ ਤੇ ਥੋੜ੍ਹੇ ਥੋੜ੍ਹੇ ਸੁੱਕ ਜਾਣਗੇ ਤਾਂ ਫਿਰ ਲਾਵਾਂਗੇ ਇਹਨਾਂ ਨੂੰ। ਹਾਏ, ਤੇ ਦੇਖੋ ਆਪਣੇ ਕੱਪੜੇ ਵਿਹੜੇ ਵਗੈਰਾ ਧੋ ਕੇ ਤੇ ਇੱਧਰ ਵਰਿਆਮ ਸਿੰਘ ਬੈਠਾ ਹੋਇਆ ਹੈ, ਹੁਣ ਟਿਊਸ਼ਨ ਤੇ ਜਾਏਗਾ ਵਰਿਆਮ ਸਿੰਘ। ਤੇ ਬਾਥਰੂਮ ਮੈਂ ਕਲੀਨ ਹੈ ਕਰ ਦਿੱਤਾ ਸੀ ਅੱਜ, ਬਿਲਕੁਲ ਬਾਥਰੂਮ ਵੀ ਅੱਜ ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ ਸਾਰਾ। ਸ਼ਾਇਦ ਮੈਂ ਬਾਥਰੂਮ ਨਹੀਂ ਤੁਹਾਨੂੰ ਕਦੀ ਦਿਖਾਇਆ ਨਾ। ਕੰਮ ਹੋ ਗਏ ਸਾਰੇ ਤਾਂ ਹੁਣ ਕਿਚਨ 'ਚ ਆਏ ਨੇ, ਲਾਈਟ ਔਨ ਕਰੀ ਤੇ ਇੱਧਰ ਦੇਖੋ ਅਬ ਟੋਸਟ ਬਣਾਏ ਨੇ ਖਾ ਕੇ ਬਸ ਵਰਿਆਮ ਨੇ। ਤੇ ਮੈਂ ਨਾ ਰਾਤੀ ਕੀਤਾ ਸੀ, ਰਾਈਸ ਉਬਾਲੇ ਸੀ ਨਾ ਜਿਹੜੇ, ਤੇ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਉਹਦੀ ਪਿਸ਼ ਮੈਂ ਇਹ ਬੋਟਲ ਵਿੱਚ ਪਾ ਦਿੱਤੀ, ਜਿਹੜਾ ਉਹਦਾ ਪਾਣੀ ਹੁੰਦਾ ਨਾ ਉਬਲ, ਉਹ ਮੈਂ ਇਹਦੇ 'ਚ ਪਾ ਦਿੱਤਾ। ਤੇ ਇਹ ਨਿੰਬੂ ਕੱਟ ਕੇ ਇਹਦੇ ਵਿੱਚ ਪਾ ਦਾਂਗੀ ਤੇ ਇਹਨੂੰ ਹੇਅਰ ਗਰੋਥ ਵਾਸਤੇ ਬਹੁਤ ਵਧੀਆ ਰੈਮਡੀ ਹੈਗੀ ਹੈ। ਤੇ ਮੈਂ ਦੇਖਦੀ ਮੈਂ ਸ਼ੁਰੂ ਕੀਤਾ, ਮੇਰੀ ਫਰੈਂਡ ਨੇ ਮੈਨੂੰ ਦੱਸਿਆ ਸੀਗਾ ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੀ ਕਰਕੇ ਦੇਖਦੀ ਹਾਂ। ਤੇ ਮੇਰੇ ਵਾਲ ਬਹੁਤ ਜ਼ਿਆਦਾ ਲੱਥ ਗਏ ਥਾਇਰਾਇਡ ਕਰਕੇ, ਥਾਇਰਾਇਡ ਥੋੜ੍ਹਾ ਹਾਰਮੋਨਸ ਥੋੜ੍ਹੇ ਹਿੱਲ ਜਾਂਦੇ ਜਦੋਂ, ਪਤਾ ਹੀ ਲੇਡੀਜ਼ ਨੂੰ। ਤੇ ਥੋੜ੍ਹਾ ਮੇਰਾ weight ਵੀ ਜ਼ਿਆਦਾ ਹੋਇਆ ਉਹਦੇ ਨਾਲ, ਤੇ ਮੇਰੇ ਵਾਲ ਜਿਹੜੇ ਬਹੁਤ ਜਿਹੜੇ ਵਾਲ ਬਹੁਤ ਲੱਥ ਰਹੇ ਸੀ, ਜਿੱਦਾਂ ਇੱਦਾਂ ਕੰਘੀ ਮਾਰਦੀ ਤੇ ਇਹਨਾਂ ਇੰਨੇ ਇੰਨੇ ਵਾਲ ਆ ਰਹੇ ਸੀ। ਤੇ ਫਿਰ ਮੈਨੂੰ ਮੇਰੀ ਫਰੈਂਡ ਨੇ ਕਿਹਾ ਮੈਂ ਇਹ ਵਾਲਾ ਯੂਜ਼ ਕਰ ਰਹੀ, ਤੂੰ ਲਗਾ ਕੇ ਦੇਖੀ। ਤੇ ਮੈਂ ਕਿਹਾ ਚਲੋ ਮੈਂ ਲਗਾ ਕੇ ਦੇਖਾਂਗੀ। ਤੇ ਮੇਰਾ ਗਲਾ ਵੀ ਥੋੜ੍ਹਾ ਥੋੜ੍ਹਾ ਲੱਗ ਰਿਹਾ। ਤੇ ਹੁਣ ਮੈਂ ਬਣਾਵਾਂਗੀ ਚਾਹ, ਚਾਹ ਧਰਦੇ ਤੇ ਪੀਂਦੇ ਹਾਂ ਤੇ ਨਾਲੇ ਫਿਰ ਤੁਹਾਨੂੰ ਮਿਲਦੇ ਹਾਂ ਫਿਰ ਬਾਅਦ 'ਚ। ਤੇ ਇੱਧਰ ਵੀ ਸਾਰੇ ਫਿਲਮਾਂ ਦੇਖੀਆਂ ਜਾ ਰਹੀਆਂ,
Be okay with not being enough.
ਸਾਰੇ ਬੈਠੇ ਹੋਏ ਆ ਤੇ ਰਜਾਈਆਂ ਬਿਸਤਰੇ ਹਜੇ ਬੈੱਡਾਂ 'ਤੇ।
Enough good.
ਮਿਲਦੇ ਆ ਫਿਰ ਤੁਹਾਨੂੰ। ਚਾਹ ਬਣਾਉਂਦੇ ਤੇ ਬਰਤਨ ਵੀ ਮੈਂ ਮਾਂਜ ਲਏ ਸੀਗੇ ਦੁਪਹਿਰ ਦੀ ਰੋਟੀ ਖਾ ਕੇ, ਤਾਂ ਇਹਦਾ ਵੀ ਸਾਫ਼ ਕਰ ਲਏ। ਤਾਂ ਅੱਜ ਫਿਰ ਮੈਂ ਕੀਤਾ ਹੀ ਨਹੀਂ ਵੀਡੀਓ, ਅੱਜ ਵੀਡੀਓ ਸ਼ੂਟ ਨਹੀਂ ਕੀਤਾ। ਫਿਰ ਮੈਂ ਦਿਮਾਗ 'ਚ ਆਇਆ, ਮੈਂ ਫਰੈਂਡਸ ਨਾਲ ਗੱਲ ਤਾਂ ਕਰ ਲਾਂ। ਤੇ ਚਲੋ ਮਿਲਦੇ ਆ ਫਿਰ। Hello friends, ਸਤਿ ਸ਼੍ਰੀ ਅਕਾਲ, ਆਪ ਦਾ ਸਵਾਗਤ ਸਰਬਜੀਤ vlog ਵਿੱਚ। ਤੇ ਇਹ ਨੈਕਸਟ ਡੇ ਆ ਤੇ ਅੱਜ ਹੈਗਾ ਸੰਡੇ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਦੇਖਾਂਗੇ ਜੇ ਹੋ ਸਕਿਆ ਤੇ ਕਲਿੱਪਸ ਵਗੈਰਾ ਲਵਾਂਗੇ ਤੇ ਫਿਰ ਆ ਕੇ ਮਿਲਦੇ ਹਾਂ। ਤੇ ਅੱਜ ਮੈਂ ਪਾਇਆ ਵਾਈਟ ਕਰੀਮ ਸੂਟ ਤੇ ਮੈਂ ਕਿਹਾ ਚਲੋ ਗੁਰਦੁਆਰਾ ਸਾਹਿਬ ਜਾਣਾ ਤੇ ਮਿਲਦੇ ਹਾਂ ਫਿਰ। ਤੇ ਆ ਕੇ ਫਿਰ ਕੰਮ ਕਰਦੇ ਹਾਂ ਜੋ ਵੀ ਹੈਗੇ, ਥੋੜ੍ਹੇ ਬਹੁਤੇ ਕੰਮ ਕੀਤੇ ਨੇ, ਥੋੜ੍ਹੇ ਬਹੁਤੇ ਰਹਿ ਗਏ। ਤੇ ਚਲੋ ਮਿਲਦੇ ਹਾਂ ਫਿਰ ਬਾਅਦ 'ਚ।
ਅੱਸਲਾਮ ਵਾਲੇਕੁਮ ਜੀ, ਅੱਜ ਵੀਡੀਓ ਸ਼ੁਰੂ ਤੋਂ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ vlog ਆਪਾਂ ਕਰਦੇ ਹਾਂ ਸਟਾਰਟ। ਅੱਜ ਦੀ ਆਪਾਂ ਕਣਕ ਦੀ ਕਣਕ ਕਣਕ ਆਪਾਂ ਥੋੜੀ ਜਿਹੀ ਲੇਟ ਕਰੀ ਜਾਂਦੇ ਸੀ ਤੇ ਨਹਿਰ ਦੇ ਵਿੱਚ ਪਾਣੀ ਆਈਏ ਤੇ ਨਹਿਰ ਦਾ ਪਾਣੀ ਲਾਵਾਂਗੇ ਕਣਕ ਨੂੰ, ਕਿਉਂਕਿ ਮੋਟਰਾਂ ਕਣਕ 'ਚ ਆਉਣੀ ਹੈ। ਤੇ ਮੁਰੱਬੇ ਤੇ ਬਿੱਲ ਆ ਜਾਣਾ ਤੀਹ ਪੈਂਤੀ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਆ ਜਾਣਾ। ਬਿੱਲ ਤੋਂ ਡਰਦੇ ਆਪਾਂ ਪਾਣੀ ਨਹੀਂ ਸੀ ਲਾ ਰਹੇ, ਪਰ ਨਹਿਰ 'ਚ ਪਾਣੀ ਆ ਹੀ ਨਹੀਂ ਰਿਹਾ ਤੇ ਕਣਕ ਦੇ ਹੰਢਾਏ ਤੇ ਕਣਕ ਮੰਗਦੀ ਆ ਪਾਣੀ, ਥੱਲੇ ਸੁੱਕੀ ਗਈ ਪਈ ਹੈ। ਇਸ ਕਰਕੇ ਮੈਂ ਕਿਹਾ ਮੋਟਰ ਤੇ ਹੀ ਲਾ ਲਈਏ। ਬਿੱਲ ਬਚਾਉਣ ਦੇ ਚੱਕਰਾਂ 'ਚ ਕਿਤੇ ਇਹ ਨਾ ਹੋਵੇ ਕਿ ਕਣਕ ਦਾ ਝਾੜ ਘੱਟ ਜਾਏ, ਕਿਉਂਕਿ ਬਹੁਤਾ ਜਿਹੜਾ ਇਹਦਾ ਦਾਣਾ ਬਣਦਾ ਪਿਆ ਸੁੱਕ ਜਾਏਗਾ, ਫਿਰ ਉਹਨਾਂ ਕਣਕ ਦੇ ਝਾੜ ਤੇ ਅਸਰ ਪਏਗਾ। ਇਸ ਕਰਕੇ ਮੋਟਰ ਲਾ ਕੇ ਜ਼ਿਮੀਂਦਾਰ ਨੂੰ ਇਹ ਬਚਤ ਹੁੰਦੀ ਹੈ ਕਿ ਕਣਕ ਦਾ ਪਾਣੀ ਲਾ ਕੇ ਬਿਜਲੀ ਦਾ ਬਿੱਲ ਬਚ ਜੇ, ਹੋਰ ਕੀ ਆ। ਤੇ ਜੁੜੇ ਰਹਿਣਾ, vlog ਪੂਰਾ ਦੇਖਣਾ ਤੇ
Hello friends, ਸਤਿ ਸ਼੍ਰੀ ਅਕਾਲ। ਇਹ ਨੈਕਸਟ ਡੇ ਹੈ ਜੀ। ਕੱਲ੍ਹ ਅਸੀਂ ਗੁਰਦੁਆਰਾ ਸਾਹਿਬ ਗਏ ਸੀ ਤਾਂ ਆ ਕੇ ਵੀਡੀਓ ਨਹੀਂ ਸ਼ੂਟ ਕੀਤੀ ਗਈ ਕਿ ਬਹੁਤ ਥੱਕ ਗਏ ਸੀਗੇ ਤੇ ਇਸ ਕਰਕੇ ਆ ਕੇ ਕੰਮ ਕੁੰਮ 'ਚ ਲੱਗ ਗਏ, ਫਟਾਫਟ ਕੰਮ ਖਤਮ ਕੀਤੇ। ਤੇ ਅੱਜ ਸਵੇਰ ਦਾ ਵੀ ਹੁਣ ਸਾਰੇ ਕੰਮ ਹੋ ਗਏ ਨੇ ਤੇ ਹੁਣ ਦੁਪਹਿਰ ਦਾ ਡੇਢ ਵੱਜ ਗਿਆ ਤੇ ਪਰ ਮੈਂ ਤੜਕਾ ਲਾਉਣ ਲੱਗੀ ਹਾਂ। ਤੇ ਇਹ ਚੱਪਣ ਕੱਦੂ, ਗਰਮੀਆਂ ਦੀਆਂ ਸਬਜ਼ੀਆਂ ਆ ਗਈਆਂ, ਚੱਪਣ ਕੱਦੂ। ਇਹਨਾਂ ਨੂੰ ਮੈਂ ਛਿੱਲ ਕੇ ਰੱਖ ਲਿਆ ਸੀ ਧੋ ਕੇ। ਤੇ ਇੱਧਰ ਹੁਣ ਪਿਆਜ਼, ਲਸਣ, ਅਦਰਕ, ਜੀਰਾ ਪਾ ਲਾ ਪਾਤਾ ਸੀ। ਤੇ ਹੁਣ ਗਾਜਰਾਂ ਮਟਰ ਵਗੈਰਾ ਖਾਣ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਮੈਂ ਕਿਹਾ ਚਲੋ ਗਰਮੀਆਂ ਦੀ ਸਬਜ਼ੀ ਇਹ ਖਾਂਦੇ ਆ। ਨਾਲ ਅੱਜ ਬਣਾਵਾਂਗੇ ਚਟਣੀ ਤੇ ਮੇਥੀ ਵੀ ਲਈ ਹੈ ਬਹੁਤ ਸੋਹਣੀ, ਜਾਂਦੇ ਮੌਸਮ ਦੀ ਮੇਥੀ ਆ। ਹੁਣ ਇੱਕ ਦੋ ਵਾਰੀ ਚਲੋ ਮੈਂ ਕਿਹਾ ਚਲੋ ਖਾ ਲੈਂਦੇ ਹਾਂ, ਮੱਕੀ ਦੇ ਆਟੇ ਵਿੱਚ ਪਾ ਕੇ ਰੋਟੀ ਬਣਾਵਾਂਗੇ। ਉਹ ਮੈਂ ਬਾਅਦ ਛਿੱਲ ਰਹੀ ਸੀ, ਪਰ ਮੈਂ ਪਹਿਲਾਂ ਤੜਕਾ ਲਾ ਲਾਂ, ਬੇਟੇ ਨੇ ਆ ਜਾਣਾ ਸਕੂਲ ਤੋਂ, ਤੇ ਨਾਲੇ ਫਰੈਂਡਸ ਨਾਲ ਗੱਲ ਕਰ ਲਾਂ। ਅਸੀਂ ਸਾਰੇ ਠੀਕ ਆ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਅੱਛੇ ਅੱਛੇ ਕਮੈਂਟ ਦਿਆ ਕਰੋ। ਤੇ ਬਾਕੀ ਮੈਂ ਫਿਰ ਦੂਸਰੀ ਵੀਡੀਓ ਮੇਰੀ ਵੀ ਅੱਜ ਜਾਂ ਕੱਲ੍ਹ ਤੱਕ ਬਣ ਜਾਏਗੀ। ਕਛਹਿਰਾ ਮੈਂ ਬਣਾਉਣਾ ਸੀ, ਬਣਾਏ ਨਹੀਂ ਆ, ਕੱਟ ਕੇ ਰੱਖੇ ਹੋਏ ਨੇ ਸਮੋਸਾ ਕੱਟ ਕਛਹਿਰੇ, ਤੇ ਉਹਦੀ ਵੀਡੀਓ ਵੀ ਮੇਰੀ ਬਸ ਅੱਜ ਹੋ ਸਕਿਆ ਤੇ ਅੱਜ ਸੀਵਾਂਗੀ, ਉਹ ਵੀ ਬਣਾ ਕੇ ਪਾਵਾਂਗੀ। ਤੇ ਵਰਿਆਮ ਸਿੰਘ ਵੀ ਆ ਗਿਆ। ਚਲੋ ਜੀ, ਇੱਧਰ ਪਿਆਜ਼ ਬਰਾਊਨ ਹੋ ਜਾਣ, ਫਿਰ ਪਾ ਦਾਂਗੇ ਨਮਕ ਥੋੜ੍ਹਾ। ਨਮਕ ਪਹਿਲਾਂ ਪਾਉਣ ਨਾਲ ਨਾ ਟਮਾਟਰ ਬਹੁਤ ਸੋਹਣੇ ਗਲ ਜਾਣਗੇ। ਥੋੜ੍ਹਾ ਨਮਕ ਪਾਵਾਂਗੇ ਤੇ ਟਮਾਟਰ ਨਾਲ ਹੀ ਪਾ ਦਾਂਗੇ। ਜਦ ਤੱਕ ਬਰਾਊਨ ਹੋਏਗਾ ਤਦ ਤੱਕ ਭੁੰਨਾਂਗੇ। ਥੋੜ੍ਹੀ ਕਸਤੂਰੀ ਮੇਥੀ ਪਾਵਾਂਗੇ। ਤੇ ਫਰੈਂਡਸ, ਮੈਂ ਦੱਸਦੀ ਤੁਹਾਨੂੰ ਕਿ ਮੈਂ ਮੇਥੀ ਕਦੀ ਵੀ ਨਹੀਂ ਖਰਾਬ ਹੁੰਦੀ। ਜਿਵੇਂ ਕੋਈ ਦਵਾਈ ਲਿਆਓ ਨਾ, ਮੈਡੀਸਿਨ ਲਿਆਓ, ਉਹਦੇ 'ਚ ਡੱਬੀ ਵਿੱਚ ਨਾ ਇੱਕ ਪਾਊਚ ਹੁੰਦਾ ਛੋਟਾ ਜਿਹਾ, ਤੇ ਇਹਦੇ ਵਿੱਚ ਇਹ ਸੀ ਨਿਕਲਿਆ, ਮੇਰੀ ਦਵਾਈ ਸੀ ਲੀਵਰ ਦੀ, ਤੇ ਉਹਦੇ ਵਿੱਚ ਇੱਦਾਂ ਵਾ ਬਣੀ ਡੱਬੀ ਦੇ ਵਿੱਚ ਪਈ ਸੀ। ਇਹਦੇ ਨਾਲ ਕਦੀ ਵੀ ਦਵਾਈ ਵਗੈਰਾ ਖਰਾਬ ਨਹੀਂ ਹੁੰਦੀ। ਇਸ ਕਰਕੇ ਮੈਂ ਮੇਥੀ ਵਾਲੇ ਇਹਦੇ 'ਚ ਪਾਤੀ ਕੰਟੇਨਰ। ਤੇ ਮੇਥੀ ਜਿਹੜੀ ਇਹ ਗਰਮੀਆਂ 'ਚ ਬੜੀ ਸੋਹਣੀ ਰਹੇਗੀ, ਕਦੀ ਉੱਲੀ ਵਗੈਰਾ ਕੁਛ ਨਹੀਂ ਲੱਗਦੀ ਇਹਨੂੰ, ਜਿਵੇਂ ਬੀਜ ਪੈ ਜਾਂਦੇ ਆ, ਜ਼ਿਆਦਾ ਚਿਰ ਪਈ ਰਹੇ। ਤੇ ਇੱਦਾਂ ਦਾਲਾਂ 'ਚ ਵੀ ਨਹੀਂ ਖਰਾਬ ਨਹੀਂ ਹੁੰਦੀਆਂ। ਤੇ ਪਾਊਚ ਸੁੱਟਿਆ ਨਾ ਕਰੋ। ਵੈਸੇ ਤਾਂ ਜੰਡੂ ਦੀਆਂ ਫਾਰਦ ਵੱਟੀ ਗੋਲੀਆਂ ਆਉਂਦੀਆਂ ਨੇ ਦਾਲਾਂ 'ਚ ਪਾਉਣ ਵਾਸਤੇ, ਉਹ ਪਾ ਲੈਂਦੇ ਹੁੰਦੇ ਰਸਤੇ 'ਚ। ਤੇ ਹੁਣ ਮੌਸਮ ਵੀ ਚੇਂਜ ਹੋ ਗਿਆ ਆਲਮੋਸਟ, ਗਰਮੀਆਂ ਦਾ ਲੱਗਦਾ ਕਦੀ ਕਦੀ ਠੰਡ ਵੀ ਲੱਗਦੀ ਹੈ, ਤਾਂ ਗਰਮ ਧੁੱਪੇ ਬਹੁਤ ਧੁੱਪ 'ਚ ਬੈਠਾ ਵੀ ਨਹੀਂ ਜਾਂਦਾ। ਪਰ ਮੈਂ ਅੱਜ ਥੋੜ੍ਹੀ ਜਿਹੀ ਧੁੱਪ 'ਚ ਵਾਹਵਾ ਪੂਰੇ ਰਸਤੇ ਨਹੀਂ, ਸਿਆਲ 'ਚ ਨਹੀਂ ਛੇਤੀ ਜਿੰਨੀ ਅੱਜ ਧੁੱਪ ਥੋੜ੍ਹਾ ਜਿਹਾ ਧੁੱਪੇ ਬੈਠੇ ਸੀਗੇ ਤੇ ਵਧੀਆ ਲੱਗਾ। ਤੇ ਲਓ ਜੀ, ਤੜਕਾ ਲੱਗ ਚੱਲਿਆ, ਨਾਲ ਬਣਾ ਲਾਂਗੇ ਫੁਲਕੇ। ਸਬਜ਼ੀ ਬਣ ਗਈ ਤੇ ਹਰੀ ਮਿਰਚ ਅੱਜ ਮਿਲੀ ਨਹੀਂ, ਭਾਈ ਆਇਆ ਸੀਗਾ ਪਹਿਲਾਂ, ਦੋ ਬਈਏ ਨਿਕਲ ਗਏ ਤੇ ਜਿਹਦੇ ਕੋਲ ਮੈਂ ਸਬਜ਼ੀ ਲਈ ਉਹਦੇ ਕੋਲ ਹਰੀ ਮਿਰਚ ਨਹੀਂ ਸੀਗੀ। ਤੇ ਮੰਡੀ ਮੇਰੇ ਕੋਲ ਜਾਇਆ ਨਹੀਂ ਗਿਆ ਇਸ ਵਾਰ, ਦੋ ਤਿੰਨ ਹਫ਼ਤੇ ਹੋ ਗਏ ਮੇਰੇ ਕੋਲ ਬਿਲਕੁਲ ਨਹੀਂ ਜਾ ਹੋ ਰਿਹਾ। ਕਾਲੀ ਮਿਰਚ ਮਸਾਲਾ ਬਾਅਦ ਚ ਪਾਵਾਂਗੇ ਤੇ ਸਬਜ਼ੀ ਜਦੋਂ ਤਿਆਰ ਹੋ ਜਾਏਗੀ ਤੇ ਧਨੀਆ ਉੱਤੋਂ ਦੀ ਫਿਰ ਪਾ ਦਾਂਗੇ ਕੱਟ ਕੇ। ਲਓ ਜੀ, ਤੜਕਾ ਲੱਗ ਗਿਆ। ਇਹ ਹੁਣ ਦਸ ਪੰਦਰਾਂ ਮਿੰਟਾਂ 'ਚ ਬਣ ਜਾਣੀ ਸਬਜ਼ੀ। ਹੁਣ ਪਤਾ ਨਹੀਂ ਵੇਖੋ ਵਰਿਆਮ ਕੀ ਰਿਐਕਸ਼ਨ ਦਿੰਦਾ ਸਬਜ਼ੀ ਵੱਲ ਦੇਖ ਕੇ।
ਪਾਣੀ ਹੋ ਗਿਆ ਤੇ ਪਾਣੀ ਪਾ ਕੇ ਦੋ ਕੁ ਦਿਨ ਪੰਜ ਦਿਨ ਕਰਦੇ ਤੇ ਥੋੜ੍ਹੀ ਦੇਰ ਬਾਅਦ ਕੱਪੜੇ ਨਹਾ ਕੇ ਲਾਵਾਂਗੇ ਤੇ ਵੇਖਾਂਗੇ ਇਹਦੇ ਵਿੱਚ ਪਤਾ ਨਹੀਂ ਹੈਗਾ ਤੇ ਕਰਾਂਗੇ
ਥੋੜ੍ਹਾ ਜਿਹਾ ਪਾਣੀ।
ਕਿਉਂਕਿ ਪਰਚੀ ਜਦੋਂ ਮੈਂ ਕੱਟਦਾ ਸੀਗਾ ਤੇ ਸਾਰੇ ਪੰਜ ਸੌ ਨਹਾਏ ਤੇ ਪੰਜ ਸੌ ਲਈ ਪਰਚੀ ਤੇ ਪਰਚੀ ਦੇ ਉੱਤੇ ਪਾਰਟੀ ਕੀਤੀ। ਇਹ ਹੈ ਜਿਹਦਾ ਬਾਬੇ ਦਾ ਬੂਟਾ ਤੇ ਇਹ ਸਾਡੀਆਂ ਮੱਝਾਂ ਦਾ ਨਾ ਸ਼ੁਰੂ ਤੋਂ ਰੂਲ ਹੈ ਤੇ ਇਹ ਚੱਲ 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 ਕੇ ਵਧੀਆ ਕਰਤੀ ਕੰਮ। ਹਾਂਜੀ, ਤੇ ਅਸੀਂ ਵੇਖੋ ਧੰਨਵਾਦ ਮੱਝਾਂ ਨੂੰ ਜਿੱਦਾਂ ਜਿਹੜੀਆਂ ਵੀ ਟਿਕਿਆ ਕਰਾਂਗੀਆਂ ਤੇ ਮਜ਼ੇ ਨਾਲ ਨਹਾਇਆ ਕਰਾਂਗੀਆਂ, ਕਿਉਂਕਿ ਅੱਗੇ ਗਰਮੀ ਹੈ ਨਾ, ਤਾਂ ਉਹ ਜਿਹੜਾ ਗਰਮੀ ਦਾ ਸੀਜ਼ਨ ਹੈ ਤੇ ਮਜ਼ੇ ਕਰਾਂਗੀਆਂ, ਸੋਣਾ ਨਹਾ ਕੇ ਆਪਣੀਆਂ ਮੌਜਾਂ ਲੁੱਟਣਗੀਆਂ।
ਫਰੈਂਡਸ, ਰੋਟੀ ਬਣ ਕੇ ਹੋ ਗਈ ਤਿਆਰ ਦੁਪਹਿਰ ਦੀ ਤੇ ਪ੍ਰਸ਼ਾਦਾ ਛਕ ਰਹੇ ਨੇ ਸਾਰੇ। ਆ ਜਾਓ ਛਕਣਾ ਜਿਹਨੇ ਹੁਣ, ਆਂਵਲੇ ਦਾ ਅਚਾਰ ਨਾਲ, ਨਾਲ ਚੱਪਣ ਕੱਦੂ ਦੀ ਸਬਜ਼ੀ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਅਗਲੇ vlog 'ਚ। ਅੱਜ ਦਾ vlog ਅਸੀਂ ਇੱਥੇ ਖਤਮ ਕਰਦੇ ਹਾਂ। ਸਤਿ ਸ਼੍ਰੀ ਅਕਾਲ।